ਸਾਡੇ ਹਲਕੇ ਦੀ ਅਨੰਦਪੁਰ ਸਾਹਿਬ ਦੀ ਸੀਟ ਹੈ ਜਿਹੜੀ ਮਾਲਵਿੰਦਰ ਕੰਗ ਜੀ ਜਿੱਤ ਚੁੱਕੇ ਹੈ ਤੇ ਉਹ ਸਾਡੇ ਅਨੰਦਪੁਰ ਸਾਹਿਬ ਤੋਂ ਐਮਪੀ ਬਣ ਚੁੱਕੇ ਹੈ।
ਯੂਥ ਜਿੰਦਾਬਾਦ! Malwinder Singh Kang ਜਿੰਦਾਬਾਦ! Malwinder Singh Kang ਜਿੰਦਾਬਾਦ!
ਜੇ ਪਹਿਲੇ ਐਮਪੀਆਂ ਦੀ ਆਪਾਂ ਗੱਲ ਕਰੀਏ, ਜਿੰਨੇ ਵੀ ਆਏ ਹੈ, ਉਹਨਾਂ ਨੇ ਜਿੰਨਾ ਵੀ ਫੰਡ ਜਿਹੜਾ 5 ਕਰੋੜ ਰੁਪਈਆ ਸਾਲਾਨਾ ਆਉਂਦਾ ਸੀ, ਉਹਨਾਂ ਨੇ ਕਿਸੇ ਨੇ ਦਿਖਾਇਆ ਨਹੀਂ ਕਿਸੇ ਨੇ ਆ ਕੇ। ਇਸ ਵਾਰੀ ਉਹਨੂੰ ਪਤਾ ਸੀ ਵੀ ਮੇਰੇ ਨਾਲ ਲੋਕਾਂ ਨੇ ਬਹੁਤ ਬੁਰੀ ਤਰ੍ਹਾਂ ਨਕਾਰਨਾ, ਉਹਨਾਂ ਜਾ ਕੇ ਚੰਡੀਗੜ੍ਹ ਤੋਂ ਟਿਕਟ ਲੈ ਲਈ। ਕਿਉਂਕਿ ਜਿਹੜੇ ਹੁਸ਼ਿਆਰ ਬੰਦੇ ਹੁੰਦੇ ਨਾ, ਜਿਹੜੇ ਬਹੁਤ ਜ਼ਿਆਦਾ ਤੇਜ਼ ਬੰਦੇ ਆ, ਕਿਉਂਕਿ ਹਾਈ ਕੋਰਟ ਦੇ ਵਕੀਲ ਵੀ ਰਿਹਾ ਹੈ, 13 ਦੇ 13 ਹੀ ਜਿਹੜੇ ਜਿੱਤ ਕੇ ਗਏ ਹੈ, ਜੇ ਉਹ ਕੰਮ ਸਹੀ ਢੰਗ ਨਾਲ ਕਰਨ ਤਾਂ ਸਾਡਾ ਪੰਜਾਬ ਜਿਹੜਾ ਮੁੜ ਕੇ ਸੋਨੇ ਦੀ ਚਿੜੀ ਬਣ ਸਕਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਹਮਦਰਦ ਟੀਵੀ ਦੇ ਨਾਲ ਤੇ ਮੈਂ ਹਾਂ ਮਨੀਸ਼ ਫਰਵਾਹਾ। ਸੂਬੇ ਦੇ ਵਿੱਚ ਚੋਣਾਂ ਦੇ ਰੁਝਾਨ ਆਉਣ ਤੋਂ ਪਹਿਲਾਂ ਜਿੱਥੇ ਵਰਕਰਾਂ ਦੇ ਵਿੱਚ ਆਪਣੇ ਆਪਣੇ ਕੈਂਡੀਡੇਟਾਂ ਨੂੰ ਲੈ ਕੇ ਕਸ਼ਮੋਕਸ਼ ਚੱਲ ਰਹੀ ਸੀ, ਉਸ ਤੋਂ ਬਾਅਦ ਜਿੱਦਾਂ ਹੀ ਰੁਝਾਨ ਆਉਂਦੇ ਆ, ਉਸ ਤੋਂ ਬਾਅਦ ਹਰ ਇੱਕ ਹਲਕੇ ਦੇ ਵਿੱਚ ਖੁਸ਼ੀ ਜਿਹੜੀ ਕੈਂਡੀਡੇਟਾਂ ਦੇ, ਜਿੱਤੇ ਹੋਏ ਕੈਂਡੀਡੇਟਾਂ ਦੇ ਸਮਰਥਕਾਂ ਦੇ ਮੂੰਹ ਤੇ ਦੇਖਣ ਨੂੰ ਮਿਲ ਰਹੀ ਹੈ। ਇਸ ਵੇਲੇ ਕੀਰਤਪੁਰ ਸਾਹਿਬ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਮੁੱਖ ਬਾਜ਼ਾਰ ਕੀਰਤਪੁਰ ਸਾਹਿਬ ਵਿਖੇ aam aadmi party ਦੇ ਵਰਕਰ ਸਾਹਿਬਾਨ ਅਤੇ ਹੋਰ ਜਿਹੜੇ ਉਹਨਾਂ ਦੇ ਨਾਲ, ਚਾਹੇ ਉਹਨਾਂ ਦੇ ਵਿੱਚ ਮਹਿਲਾਵਾਂ ਹੋਣ, ਮਾਲਵਿੰਦਰ ਸਿੰਘ ਕੰਗ ਹੋਰਾਂ ਦੀ ਜਿੱਤ ਤੋਂ ਬਾਅਦ ਖੁਸ਼ੀ ਜ਼ਾਹਿਰ ਕਰ ਰਹੇ ਨੇ। ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਕਿ ਕਿੰਨੀ ਖੁਸ਼ੀ ਜਿਹੜੀ ਉਹਨਾਂ ਦੇ ਹੈ ਤੇ ਅੱਗਿਆਂ ਜਿਹੜੀ 2027 ਦੀਆਂ ਚੋਣਾਂ ਉਸ ਦੇ ਲਈ ਕਿਵੇਂ ਦੀਆਂ ਉਹਨਾਂ ਦੀ ਤਿਆਰੀਆਂ ਰਹਿਣਗੀਆਂ, ਕਿਹੜੇ ਜਿਹੜੇ ਵਿਸ਼ੇਸ਼ ਮੁੱਦੇ ਸੀਗੇ ਜਿਨ੍ਹਾਂ ਤੇ ਵਿਸ਼ੇਸ਼ ਮੁੱਦੇ ਇਹਨਾਂ ਨੇ ਮਾਲਵਿੰਦਰ ਸਿੰਘ ਕੰਗ ਹੋਰਾਂ ਦੇ ਧਿਆਨ 'ਚ ਲਿਆਂਦੇ, ਜਿਨ੍ਹਾਂ ਨੂੰ ਪਹਿਲ ਦੇ ਆਧਾਰ ਤੇ ਉਹਨਾਂ ਨੇ ਦੇਖਿਆ, ਸੁਲਝਿਆ ਅਤੇ ਜਿਸ ਤੋਂ ਬਾਅਦ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਕੇ ਇਸ ਧਰਤੀ ਤੋਂ ਉਹ ਜਿਹੜੇ ਐਮਪੀ ਬਣ ਕੇ ਸੰਸਦ ਦੇ ਵਿੱਚ ਗਏ ਨੇ। ਸਾਡੇ ਨਾਲ ਮੋਤਬਰ ਲੋਕ ਸ਼ਹਿਰ ਦੇ ਜਿਹੜੇ aam aadmi party ਦੇ ਨਾਲ ਲੰਬੇ ਸਮੇਂ ਤੋਂ ਜੁੜੇ ਹੋਏ ਨੇ ਮੌਜੂਦ ਹੈ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕਿਹੋ ਜਿਹਾ ਇਸ ਵੇਲੇ ਮਾਹੌਲ ਹੈ, ਕਿਉਂਕਿ ਖੁਸ਼ੀ ਇੱਕ ਪਾਸੇ ਬਹੁਤ ਜ਼ਿਆਦਾ ਇਹਨਾਂ ਦੇ ਮਨਾਂ ਦੇ ਵਿੱਚ ਜ਼ਾਹਿਰ ਕਰ ਰਹੇ ਨੇ, ਖੁਸ਼ੀ ਇਹਨਾਂ ਦੇ ਮੁਖਾਂ ਤੇ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ ਇਸ ਵੇਲੇ। ਸਰਬਜੀਤ ਜੀ, ਕਿਵੇਂ ਦਾ ਜਿਹੜਾ ਮਾਹੌਲ ਹੈ? ਮਾਲਵਿੰਦਰ ਸਿੰਘ ਕੰਗ, ਸਰਦਾਰ ਮਾਲਵਿੰਦਰ ਸਿੰਘ ਕੰਗ ਹੋਣੀ ਵੱਡੀ ਲੀਡ ਨਾਲ ਜਿਹੜੀ ਜਿੱਤ ਇੱਥੋਂ ਪ੍ਰਾਪਤ ਕੀਤੀ ਹੈ।
ਜੀ ਮਨੀਸ਼ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਕੋਲ ਆਏ। ਅੱਜ aam aadmi party ਨੇ ਸਾਡੇ ਅਨੰਦਪੁਰ ਸਾਹਿਬ ਹਲਕੇ ਦੇ ਵਿੱਚੋਂ ਜਿਹੜੇ ਲੋਕ ਸਭਾ ਦੇ ਉਮੀਦਵਾਰ ਮਾਲਵਿੰਦਰ ਕੰਗ ਜੀ, ਉਹਨਾਂ ਨੂੰ ਟਿਕਟ ਦਿੱਤੀ ਸੀ ਤੇ ਅੱਜ ਜਿਹੜੇ ਰਿਜ਼ਲਟ ਆਏ ਹੈ, ਸਾਡੇ ਹਲਕੇ ਦੀ ਅਨੰਦਪੁਰ ਸਾਹਿਬ ਦੀ ਸੀਟ ਹੈ ਜਿਹੜੀ ਮਾਲਵਿੰਦਰ ਕੰਗ ਜੀ ਜਿੱਤ ਚੁੱਕੇ ਹੈ ਤੇ ਉਹ ਸਾਡੇ ਅਨੰਦਪੁਰ ਸਾਹਿਬ ਤੋਂ ਐਮਪੀ ਬਣ ਚੁੱਕੇ ਹੈ। ਇਹ ਸਾਰੇ ਸਾਡੇ ਜਿੰਨੇ ਵੀ ਜਿਨ੍ਹਾਂ ਸਾਨੂੰ ਵੋਟਾਂ ਪਾਈਆਂ, ਸਾਡੇ ਪੂਰੇ ਹਲਕੇ ਦੇ ਵਿੱਚੋਂ, ਸਾਡੇ ਕੀਰਤਪੁਰ ਸ਼ਹਿਰ ਦੇ ਵਿੱਚੋਂ ਕਾਫੀ ਜ਼ਿਆਦਾ ਸਾਨੂੰ ਲੋਕਾਂ ਨੇ ਸਮਰਥਨ ਦਿੱਤਾ, ਉਹਨਾਂ ਦੇ ਹੱਕ ਦੇ ਵਿੱਚ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ ਏ। ਮੈਂ ਸਾਰਿਆਂ ਦਾ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਅੰਕਲ ਜੀ, ਪਿਛਲੀ ਟਰਮ ਦੇ ਵਿੱਚ ਸਾਂਸਦ ਮਨੀਸ਼ ਤਿਵਾੜੀ ਮੌਜੂਦ ਸਨ, ਜਿਹੜੇ ਕਿ ਹੁਣ ਹਲਕਾ ਛੱਡ ਕੇ ਸ਼੍ਰੀ ਆਪਣਾ ਸ਼ਾਇਦ ਚੰਡੀਗੜ੍ਹ ਤੋਂ ਸ਼ਾਇਦ ਉੱਥੋਂ ਜਿਹੜੇ ਆ ਸ਼ਾਇਦ ਸੰਸਦ ਦੁਬਾਰਾ ਹੀ ਬਣੇ ਆ। ਉਹਨਾਂ ਦੇ ਜੇ ਕਾਰਜਕਾਲ ਦੀ ਜੇ ਅਸੀਂ ਗੱਲ ਕਰੀਏ ਤਾਂ ਕਿਹੜੇ ਮੁੱਦੇ ਸੀਗੇ ਜਿਹੜੇ ਹੁਣ ਸਰਦਾਰ ਮਾਲਵਿੰਦਰ ਸਿੰਘ ਕੰਗ ਹੋਣੀ ਸਮਝੇ ਆ, ਜਿਹੜੇ ਮੁੱਦਿਆਂ ਤੇ ਉਹ ਕੰਮ ਨਹੀਂ ਕਰ ਪਾਏ ਮਨੀਸ਼ ਤਿਵਾੜੀ ਹੁਣੀ, ਜਾਂ ਤਾਂ ਲੋਕਾਂ ਨੇ ਜਿਹੜਾ ਫਤਵਾ ਦਿੱਤਾ ਹੈ ਕੰਗ ਹੋਣਾ ਤੇ ਜਿਹੜਾ ਹੈ ਭਰੋਸਾ ਦਵਾ?
ਧੰਨਵਾਦ ਜੀ ਮਨੀਸ਼ ਜੀ, ਬਹੁਤ ਬਹੁਤ ਤੁਹਾਡਾ, ਸਾਰੀ ਟੀਮ ਨੂੰ, ਆਪਣੀ aam aadmi party ਕੀਰਤਪੁਰ ਸਾਹਿਬ ਇਲਾਕੇ ਨੂੰ, ਸਾਰੇ ਨੂੰ ਬਹੁਤ ਬਹੁਤ ਵਧਾਈਆਂ।
ਅਸੀਂ ਇਹ ਜਿਹੜਾ ਅੱਜ ਸਾਡਾ ਖੁਸ਼ੀ ਦਾ ਦਿਨ ਹੈ ਕਿ ਅਸੀਂ ਐਮਪੀ ਚੁਣ ਕੇ ਇੱਕ ਵਧੀਆ ਨੌਜਵਾਨ ਆਗੂ ਸੈਂਟਰ ਦੇ ਵਿੱਚ ਭੇਜਿਆ। ਜੇ ਪਹਿਲੇ ਐਮਪੀਆਂ ਦੀ ਆਪਾਂ ਗੱਲ ਕਰੀਏ, ਜਿੰਨੇ ਵੀ ਆਏ ਹੈ, ਉਹਨਾਂ ਨੇ ਜਿੰਨਾ ਵੀ ਫੰਡ ਜਿਹੜਾ 5 ਕਰੋੜ ਰੁਪਈਆ ਸਾਲਾਨਾ ਆਉਂਦਾ ਸੀ, ਉਹਨਾਂ ਨੇ ਕਿਸੇ ਨੇ ਦਿਖਾਇਆ ਨਹੀਂ ਕਿਸੇ ਨੇ ਆ ਕੇ। ਜਿਸ ਤਰ੍ਹਾਂ ਮਨੀਸ਼ ਤਿਵਾੜੀ ਜੀ ਉੱਥੋਂ ਜਿੱਤ ਕੇ ਗਏ ਪਹਿਲਾਂ ਲੁਧਿਆਣੇ ਤੋਂ, ਉਹਨਾਂ ਨੇ ਇੱਕ ਵਾਰੀ ਉੱਥੋਂ ਟਿਕਟ ਲਈ, ਉੱਥੋਂ ਜਿੱਤ ਗਏ, ਵਾਪਸ ਮੁੜ ਕੇ ਉਹਨੇ ਟਿਕਟ ਨਹੀਂ ਉੱਥੋਂ ਲਈ। ਬਹੁਤ ਸਮਝਦਾਰ ਹੁਸ਼ਿਆਰ ਬੰਦਾ, ਉਹਨੂੰ ਪਤਾ ਸੀ ਵੀ ਅਨੰਦਪੁਰ ਸਾਹਿਬ ਟਿਕਟ ਮਿਲ ਗਈ, ਅਨੰਦਪੁਰ ਦੇ ਭੋਲੇ ਭਾਲੇ ਲੋਕਾਂ ਨੂੰ ਠੱਗਿਆ, 5 ਸਾਲ ਇੱਥੇ ਰਾਜ ਕੀਤਾ ਵਧੀਆ, ਕਦੇ ਕਿਸੇ ਨੇ ਸ਼ਕਲ ਨਹੀਂ ਦੇਖੀ। ਅਸੀਂ 18 ਸਾਲ ਸਰਪੰਚੀ ਕੀਤੀ ਹੈ ਪਿੰਡ ਦੀ, ਅਸੀਂ ਨਹੀਂ ਸ਼ਕਲ ਦੇਖੀ ਉਹਨਾਂ ਦੀ ਕਦੇ। ਉਸ ਤੋਂ ਬਾਅਦ ਉਹਨਾਂ ਇਸ ਵਾਰੀ ਉਹਨੂੰ ਪਤਾ ਸੀ ਵੀ ਮੇਰੇ ਨਾਲ ਲੋਕਾਂ ਨੇ ਬਹੁਤ ਬੁਰੀ ਤਰ੍ਹਾਂ ਨਕਾਰਨਾ, ਉਹਨਾਂ ਜਾ ਕੇ ਚੰਡੀਗੜ੍ਹ ਤੋਂ ਟਿਕਟ ਲੈ ਲਈ। ਕਿਉਂਕਿ ਜਿਹੜੇ ਹੁਸ਼ਿਆਰ ਬੰਦੇ ਹੁੰਦੇ ਨਾ, ਜਿਹੜੇ ਬਹੁਤ ਜ਼ਿਆਦਾ ਤੇਜ਼ ਬੰਦੇ ਆ, ਕਿਉਂਕਿ ਹਾਈ ਕੋਰਟ ਦੇ ਵਕੀਲ ਵੀ ਰਿਹਾ ਹੈ, ਬਹੁਤ ਤੇਜ਼ ਬੰਦਾ ਹੈ, ਤੇ ਇਹਨਾਂ ਜਾ ਕੇ ਚੰਡੀਗੜ੍ਹ ਤੋਂ ਟਿਕਟ ਲਈ, ਉੱਥੋਂ ਵੀ ਮੇਰੇ ਖਿਆਲ ਸ਼ਾਇਦ ਇਹ ਜਿੱਤ ਗਿਆ। ਤੇ ਇਹਨਾਂ ਨੂੰ ਹੁਣ ਜਿਹੜਾ ਸਾਡੇ ਲੋਕੀ ਸੀਗੇ ਇਹਨਾਂ ਨਕਾਰਤਾ ਸੀ, ਜੇ ਆਉਂਦੇ ਤਾਂ ਇਹਨਾਂ ਦੀ ਬਹੁਤ ਬੁਰੀ ਹਾਲਤ ਕਰਨੀ ਸਾਡੇ ਇਲਾਕੇ ਨੇ ਇਹਦੀ, congress ਦੀ, ਇਸ ਪਾਰਟੀ ਦੀ ਜੇ ਕਹਿੰਦੇ। ਜਿਹੜਾ ਹੁਣ ਇਹਨਾਂ ਨੇ ਦੂਜਾ ਸਾਡਾ ਵਿਜੇਂਦਰ ਸਿੰਗਲਾ ਦਿੱਤਾ ਇਹਨਾਂ ਨੇ, ਉਹਦੇ ਨਾਲ ਪਾਰਟੀ ਪੂਰੀ ਖੜੀ ਸੀਗੀ congress ਪੂਰੀ ਕਰਕੇ, ਪਰ ਸਾਡੇ ਨਾਲ ਜਿਹੜੇ ਸੀਗੇ, ਸਾਡੇ ਨਾਲ ਸੀਗਾ ਗਰੀਬ ਵਰਗ। congress ਤੇ ਜ਼ੁਲਮਾਂ ਤੋਂ ਲੋਕੀ ਪਹਿਲਾਂ ਹੀ ਅੱਕੇ ਹੋਏ ਸੀ ਬਹੁਤ ਜ਼ਿਆਦਾ। ਹੁਣ ਸਾਨੂੰ ਇੰਨਾ ਕੁ ਮਾਣ ਹੈ, ਜਿਸ ਤਰ੍ਹਾਂ ਅਸੀਂ ਸਾਡੇ ਕੀਰਤਪੁਰ ਸਾਹਿਬ ਜਾਂ ਇਲਾਕੇ 'ਚ ਇੱਕ ਮੇਨ ਕੰਮ ਹੈ ਦਫਾ 4 ਔਰ 5, ਜਿਹੜਾ ਸਾਡੇ ਮੰਤਰੀ ਸਾਹਿਬ ਨੇ, ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਇਹਨੂੰ ਦੱਸਿਆ ਤਾਂ ਵੀ ਪਹਿਲਾਂ ਤਾਂ ਇਹ ਸੈਂਟਰ ਨੇ ਸਾਨੂੰ ਥੱਲੇ ਦੱਬਿਆ ਵਾ।
ਇਹ ਤਾਂ ਮੁੱਦਾ ਬਹੁਤ ਪੁਰਾਣਾ ਜੀ, ਪਹਿਲਾਂ ਪਿਛਲੀਆਂ ਸਰਕਾਰਾਂ ਵੇਲੇ ਵੀ ਮੁੱਦਾ ਚੱਕਦੇ ਰਹੇ, ਲੇਕਿਨ ਇਹ ਕਦੀ ਇਹਦੇ ਤੇ ਕੰਮ ਨਹੀਂ ਹੋ ਪਾਇਆ। ਲੱਗਦਾ ਕਿ ਹੁਣ ਹੋਊਗਾ?
ਕਿਉਂਕਿ ਸੈਂਟਰ ਦੇ ਵਿੱਚ ਸਾਡਾ ਵਜ਼ੀਰੇ ਕੋਈ ਨਹੀਂ ਸੀ ਜਾਂਦਾ ਜਿੱਤ ਕੇ, ਐਮਪੀ ਜਿਹੜਾ ਜਾਂਦਾ ਸੀ ਉਹ ਜਾ ਕੇ ਸੈਂਟਰ ਦਾ ਹੀ ਬਣਦਾ ਸੀ। ਹੁਣ ਬੇਸ਼ੱਕ ਅਸੀਂ ਨਹੀਂ ਚਾਹੁੰਦੇ ਵੀ ਕੋਈ ਅਸੀਂ ਕਿਸੇ ਨੂੰ ਬਾਹਰ ਦਾ ਨਹੀਂ ਕਹਿਣਾ, 13 ਦੇ 13 ਐਮਪੀ ਪੰਜਾਬ ਤੋਂ ਸਾਡੇ ਪੰਜਾਬ ਦੇ ਆ, ਉਹ ਪੰਜਾਬ ਦੇ ਹਿੱਤਾਂ ਵਾਸਤੇ ਗੱਲ ਕਰਨਗੇ। ਉਹ ਮੇਰੇ ਖਿਆਲ ਤਾਂ ਜਿਹਨੇ ਲੋਕਾਂ ਨੇ ਜਿਹਨੇ ਚੁਣਿਆ ਬਹੁਤ ਵਧੀਆ ਲੋਕ ਹੈ ਉਹ, ਕਿਉਂਕਿ ਜਿਹੜੇ ਚੁਣ ਕੇ ਜਾਣੇ ਆ ਵਧੀਆ ਲੋਕ ਹੈ। ਅਸੀਂ ਇਹ ਨਹੀਂ ਕਹਿੰਦੇ ਵੀ ਸਾਡੇ ਕਿੰਨੇ ਜਿੱਤੇ ਕਿੰਨੇ ਉਹਦੇ ਜਿੱਤੇ ਆ, ਪਰ 13 ਦੇ 13 ਹੀ ਜਿਹੜੇ ਜਿੱਤ ਕੇ ਗਏ ਆ, ਜੇ ਉਹ ਕੰਮ ਸਹੀ ਢੰਗ ਨਾਲ ਕਰਨ ਤਾਂ ਸਾਡਾ ਪੰਜਾਬ ਜਿਹੜਾ ਮੁੜ ਕੇ ਸੋਨੇ ਦੀ ਚਿੜੀ ਬਣ ਸਕਦਾ। ਮੈਂ ਇੰਨੀਆਂ ਗੱਲਾਂ ਕਹਿੰਦਾ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕਾਂ ਨੇ ਫਤਵਾ ਜਾਰੀ ਕੀਤਾ ਹੈ ਭਾਜੀ, ਲੋਕਾਂ ਨੇ ਫਤਵਾ ਜਾਰੀ ਕਰਤਾ, ਬੈਂਸ ਸਾਹਿਬ ਦੀ ਕਾਰਗੁਜ਼ਾਰੀ ਜੇ ਵਧੀਆ ਹੈ ਤਾਂ ਹੀ ਲੋਕਾਂ ਨੇ ਜਿਹੜਾ ਫਤਵਾ ਹੈ ਜਾਰੀ ਕੀਤਾ ਹੈ, ਕੀ ਕਹੋਗੇ?
ਬਿਲਕੁਲ ਬਿਲਕੁਲ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਤੁਹਾਡੀ ਜਿਹੜੀ ਪ੍ਰੈਸ ਨੇ ਹੈ ਸਾਡਾ ਪੂਰਾ ਕਵਰ ਕੀਤਾ ਸਾਡਾ ਏਰੀਆ ਜੀ, ਜਿਹਦੇ ਕਰਕੇ ਲੋਕਾਂ ਦੇ ਵਿੱਚ ਸਾਡੀ ਜਿਹੜੀ ਹੈ ਇਮੇਜ ਬਣੀ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕੀਰਤਪੁਰ ਦੀ ਜਨਤਾ ਦਾ, ਜਿਹਨੇ ਵੋਟਾਂ ਪਾ ਕੇ ਕੰਗ ਸਾਹਿਬ ਨੂੰ ਜਿਤਾਇਆ ਹੈ। ਬਹੁਤ ਬਹੁਤ ਧੰਨਵਾਦ।
ਭਾਈ, ਤੁਸੀਂ ਨੇੜਲੇ ਪਿੰਡ ਨਾਲ ਸੰਬੰਧਿਤ ਹੋ, ਸ਼ਹਿਰ ਦੇ ਮੁੱਦੇ ਤਾਂ ਚਲੋ ਸ਼ਹਿਰ ਵਾਸੀ ਨੇ ਦੱਸ ਦਿੱਤਾ, ਤੁਹਾਨੂੰ ਵੀ ਲੱਗਦਾ ਹੈ ਕਿ ਪਹਿਲਾਂ ਦੇ ਬੜੇ ਮੁੱਦੇ ਆ ਜਿਹੜੇ ਪਿਛਲੇ ਐਮਪੀ ਹੱਲ ਨਹੀਂ ਕਰਾ ਪਾਏ, ਜਿਹੜੇ ਹੁਣ ਕੰਗ ਸਾਹਿਬ ਕਰਾਉਣਗੇ?
ਹਾਂਜੀ ਜਨਾਬ, ਕੰਗ ਸਾਹਿਬ ਜਿਹੜੇ ਹੁਣ ਸਾਡੇ ਜੋ ਵੀ ਮੁੱਦੇ ਆ ਉਹ ਚੱਕਣਗੇ। ਪਹਿਲਿਆਂ ਕੋਲ ਅਸੀਂ ਸਾਰਿਆਂ ਕੋਲ ਘੁੰਮ ਲਏ, ਤਾਂ ਹੀ ਉਹਨਾਂ ਨੂੰ ਨਕਾਰਿਆ। congress ਵਾਲੇ ਕਦੇ ਅੱਜ ਤੱਕ ਸਾਡੇ ਪਿੰਡ ਨਹੀਂ ਆਏ, akali dal ਕਦੇ ਪਿੰਡ ਨਹੀਂ ਆਇਆ, ਚੰਦੂ ਮਾਜਰਾ ਜਿੱਤ ਲਿਆ, ਠੀਕ ਹੈ ਜੀ। ਇਸੇ ਕਰਕੇ ਉਸ ਚੀਜ਼ ਤੋਂ ਦੁਖੀ ਹੋਏ। ਇੱਕ ਕਿਆ ਕੀਰਤਪੁਰ ਸਾਹਿਬ ਤੋਂ 1 ਕਿਲੋਮੀਟਰ ਦੂਰੀ ਸਾਡੇ ਪਿੰਡ ਦੀ ਹੈ, ਠੀਕ ਹੈ, ਇਤਿਹਾਸਕ ਨਗਰੀ ਹੈ। ਪਤਾਲਪੁਰੀ ਸਾਹਿਬ ਦਾ ਜਿਹੜਾ ਪਾਣੀ ਹੈ, ਉਹਦਾ ਪੁਲ ਨਹੀਂ ਬਣਾ ਸਕਿਆ ਕੋਈ ਐਮਪੀ ਅਜੇ ਤੱਕ। ਠੀਕ ਹੈ ਜੀ, ਹੁਣ ਬੈਂਸ ਸਾਹਿਬ ਨੇ ਉਹਦੇ ਆਰੰਭ ਕਰਵਾਇਆ ਸਾਡਾ।
ਠੀਕ ਹੈ।
ਠੀਕ ਹੈ ਜੀ, ਇਹ ਇਸ ਸਰਕਾਰ ਦੇ ਵਿੱਚ ਸੁਣਾਈ ਹੋਈ ਹੈ ਔਰ ਅੱਗੇ ਤੋਂ ਵੀ ਆਪਾਂ ਵੱਧ ਚੜ੍ਹ ਕੇ ਇਹਨਾਂ ਦੀ ਮਤਲਬ ਨਾਲ ਤੁਰਾਂਗੇ, ਇਹਨਾਂ ਨੂੰ ਜਿਤਾਵਾਂਗੇ। 27 ਦੇ ਵਿੱਚ ਵੀ ਆਪਾਂ ਸਰਕਾਰ ਬਣਾਵਾਂਗੇ।
27 ਦੀ ਤਿਆਰੀਆਂ ਕਰ ਲਈਆਂ ਜਾਣਗੀਆਂ।
ਹਾਂਜੀ, 27 ਦੀਆਂ ਤਿਆਰੀਆਂ ਜੀ।
ਸਾਡੇ ਨਾਲ ਮਹਿਲਾਵਾਂ ਵੀ ਮੌਜੂਦ ਹੈ, aam aadmi party ਦੇ ਵਲੰਟੀਅਰ ਹੈਗੇ ਆ। ਕਿੱਦਾਂ ਦਾ ਲੱਗਦਾ ਜੀ ਅੱਜ ਜਿਹੜਾ ਤੁਸੀਂ ਜਿਹਦੇ ਲਈ ਨੱਠ ਭੱਜ ਪਿਛਲੇ ਦਿਨਾਂ ਤੋਂ ਕਰ ਰਹੇ ਆ, ਅੱਜ ਉਹ ਘੜੀ ਆ ਗਈ, ਮਾਲਵਿੰਦਰ ਸਿੰਘ ਕੰਗ ਹੋਰੀ ਜਿਹੜੀ ਆ ਵੱਡੀ ਲੀਡ ਪ੍ਰਾਪਤ ਕਰਕੇ ਜਿੱਤ ਪ੍ਰਾਪਤ ਕਰ ਲਈ, ਕੀ ਕਹੋਗੇ ਜੀ?
ਅਸੀਂ ਦੇਖੋ ਆਪਾਂ ਮਿਹਨਤ ਕਰਨ ਲੱਗੇ 3 ਮਹੀਨੇ ਤੋਂ। aam aadmi party ਆਪਣੇ ਮਾਲਵਿੰਦਰ ਸਿੰਘ ਕੰਗ ਐਮਪੀ ਸਾਡੇ ਰਹੇ ਆ, ਹੁਣ ਸਾਡੇ ਜਿਹੜੇ ਕੈਂਡੀਡੇਟ ਚੁਣੇ ਗਏ ਤੇ ਉਹ ਬੜੀ ਲੀਡ ਨਾਲ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਆ। ਸਾਨੂੰ ਅੱਜ ਬਹੁਤ ਖੁਸ਼ੀ ਆ, ਉਸ ਖੁਸ਼ੀ ਵਿੱਚ ਅਸੀਂ ਅੱਜ ਇਕੱਠੇ ਹੋਏ ਆ। ਮੇਰੀਆਂ ਭੈਣਾਂ, ਮੇਰੀ ਮਾਤਾਵਾਂ, ਮੇਰੇ ਵੀਰ, ਮੇਰੇ ਬਜ਼ੁਰਗ ਸਾਰੇ ਇਕੱਠੇ ਹੋਏ ਆ ਤੇ ਉਹ ਲੱਡੂ ਵੰਡ ਕੇ ਅਸੀਂ ਉਸ ਖੁਸ਼ੀ ਨੂੰ ਬਹੁਤ ਜ਼ਿਆਦਾ ਜ਼ਾਹਿਰ ਕਰੂੰਗੇ ਤੇ ਸਾਨੂੰ ਬਹੁਤ ਬੜੀ ਖੁਸ਼ੀ ਮਿਲੀ ਆ ਜਿਹੜੀ aam aadmi party ਦੀ ਸਾਡੀ ਜਿੱਤ ਪ੍ਰਾਪਤ ਹੋਈ ਹੈ।
ਮਾਤਾ ਜੀ, 2022 ਚ ਹਰਜੋਤ ਸਿੰਘ ਬੈਂਸ ਜਿੱਤ ਗਏ ਸੀ, ਜਿਸ ਤੋਂ ਬਾਅਦ ਬਿਜਲੀ ਜਿਹੜੀ ਹੈ ਬਿਲਕੁਲ ਫ੍ਰੀ ਹੈ। ਕਿਹੋ ਜਿਹਾ ਲੱਗਦਾ ਜੀ ਜਦੋਂ ਬਿਜਲੀ ਦੇ ਬਿੱਲ ਨਹੀਂ ਆਉਂਦੇ, ਕੀ ਕਹੋਗੇ ਜੀ? ਚਲੋ ਤੁਸੀਂ ਇਹ ਦੱਸ ਦਿਓ ਜੀ ਬਿਜਲੀ ਦੇ ਬਿੱਲ।
ਭਾਜੀ, ਜਿਹੜੇ ਸਾਡੇ ਬਿਜਲੀ ਦੇ ਬਿੱਲ ਆ ਸਾਡੇ, ਦੇਖੋ ਇੱਕ ਗਰੀਬ ਤੋਂ ਲੈ ਕੇ ਅਮੀਰ ਤੱਕ ਦੇ ਸਾਡੇ ਬਿਜਲੀ ਦੇ ਬਿੱਲ ਆ ਜਿਹੜੇ ਫ੍ਰੀ ਆ ਰਹੇ ਆ ਤੇ ਉਹ ਸਾਰਿਆਂ ਨੂੰ ਦੇਖੋ ਇੱਕ ਬਰਾਬਰ ਰੱਖਿਆ ਸਾਡੀ ਸਰਕਾਰ ਨੇ।
ਹਾਂਜੀ,
ਉਹਦੇ ਵਿੱਚ ਕੋਈ ਬੜਾ ਛੋਟਾ, ਅਮੀਰ ਗਰੀਬ ਜਾਂ ਸਰਕਾਰੀ ਮੁਲਾਜ਼ਮ ਕੋਈ ਨਹੀਂ ਦੇਖਿਆ ਗਿਆ। ਤੇ ਬਿਜਲੀ ਦੇ ਬਿੱਲ ਜਿਹੜੇ ਸਾਡੇ ਆ ਰਹੇ, ਉਹ ਲੋਕਾਂ ਵਿੱਚ ਇੰਨੀ ਖੁਸ਼ੀ ਆ ਉਹਦੇ ਵਿੱਚ ਵੀ ਜਿਹੜਾ ਸਾਨੂੰ ਬਿਜਲੀ ਦੇ ਬਿੱਲ ਕਦੇ ਵੀ ਕੋਈ ਸਰਕਾਰ ਨੇ ਕੰਮ ਕੀਤਾ ਨਹੀਂ ਸੀਗਾ ਜਿਹੜੇ ਬਿਜਲੀ ਦੇ ਬਿੱਲ ਫ੍ਰੀ ਕੀਤੇ। ਤੇ ਉਹ ਸਾਡੇ ਮਾਨ ਸਾਹਿਬ ਆ ਜਿਹੜੇ bhagwant mann ਸਾਹਿਬ ਸਾਡੇ aam aadmi party ਦੇ ਮੁੱਖ ਮੰਤਰੀ ਆ, ਤੇ ਉਹਨਾਂ ਨੇ ਉਹ ਜਿਹੜੇ ਬਿਜਲੀ ਦੇ ਬਿੱਲ ਆ ਸਾਰੇ ਹੀ ਵਰਗ ਨੂੰ ਫ੍ਰੀ ਕੀਤੇ ਆ, ਜ਼ੀਰੋ ਬਿੱਲ ਕੀਤਾ ਹੈ। ਤੇ ਉਹ ਬਿਜਲੀ ਦੇ ਬਿੱਲ ਸਾਡੀ ਸਰਕਾਰ ਹੀ ਭਰਦੀ ਪਈ ਆ। ਤੇ ਇੱਕ ਆਪਣੇ ਰੱਖ ਲਓ ਬਿਜਲੀ ਦੇ ਬਿੱਲ ਦੀ ਹੋ ਗਈ ਗਰੰਟੀ ਦਿੱਤੀ ਸੀਗੀ, ਉਹ ਵੀ ਪੂਰੀ ਕੀਤੀ ਆ।
ਥੋੜ੍ਹੀ ਜਿਹੀ ਗਰੰਟੀ ਬਾਕੀ ਵੀ ਨੇ ਜਿਹਦੇ ਵਿੱਚ ਕਿ ਚਾਹੇ 1000 ਰੁਪਏ ਮਹਿਲਾਵਾਂ ਨੂੰ ਦੇਣਾ ਹੋਵੇ, ਚਾਹੇ ਸਿੱਖਿਆ ਜਾਂ ਹੋਰ ਚੀਜ਼ਾਂ ਵੀ ਹੋਵੇ, ਉਹ ਵੀ ਲੱਗਦਾ ਕਿ ਮੰਤਰੀ ਸਾਹਿਬ ਤੁਹਾਡੇ ਨਾਲ ਗੱਲ ਹੁੰਦੀ ਰਹਿੰਦੀ ਹੋਣੀ ਹੈ ਵੀ ਜਲਦੀ।
ਤੇ ਹਾਂਜੀ ਭਾਜੀ, ਦੇਖੋ ਆਪਾਂ ਪਹਿਲੇ ਨੰਬਰ ਤੇ ਆਪਾਂ ਨੇ ਬਿਜਲੀ ਫ੍ਰੀ ਦੇ ਗਰੰਟੀ ਭਰੀ ਤੀ, ਅਸੀਂ ਆਪ ਖੁਦ ਭਰੀ ਹੈ। ਤੇ ਉਹ ਤੋਂ ਬਾਅਦ ਸਿਹਤ ਸਹੂਲਤ ਦੀ ਭਰੀ ਤੀ, ਉਹ ਵੀ ਸਾਨੂੰ ਦਿੱਤੀ ਗਈ ਹੈ ਸਿਹਤ ਸਹੂਲਤ। ਬਹੁਤ ਬੜੇ ਪੱਧਰ ਤੇ ਸਾਨੂੰ ਦਵਾਈਆਂ ਤੇ ਟੈਸਟ ਫ੍ਰੀ ਹੋ ਰਹੇ ਆ। ਤੇ ਜਿਹੜੀ ਤੀਸਰੀ ਗਰੰਟੀ ਸੀਗੀ ਮਹਿਲਾਵਾਂ ਦੀ 1000 ਰੁਪਇਆ, ਉਹ ਸਾਡੇ bhagwant mann ਸਾਹਿਬ ਰੋਪੜ ਆਏ ਸੀਗੇ, ਦੇਖੋ ਉਹਨਾਂ ਨੇ ਜੋ ਕਿਹਾ ਉਹ ਕਰਕੇ ਦਿਖਾਊਗੇ, ਗਰੰਟੀਆਂ ਦਿੱਤੀਆਂ ਤੇ ਦੇਣਗੇ ਵੀ। ਤੇ ਉਹਨਾਂ ਨੇ ਹੁਣ 1100 ਕਰਤੀ। ਉਹ ਕਹਿੰਦੇ ਵੀ ਜੇ ਆਪਾਂ ਦੇਣੇ ਹੁੰਦੇ 2 ਮਹੀਨੇ ਵਾਸਤੇ ਆਪਾਂ ਦੇ ਸਕਦੇ ਤੇ 1000 ਰੁਪਇਆ, ਤੇ ਉਹ ਕਹਿੰਦੇ ਆਪਾਂ ਇੱਕ ਵੋਟਾਂ ਲੈਣ ਦੇ ਤਰੀਕੇ ਵਾਸਤੇ ਦੇ ਸਕਦੇ ਤੇ, ਪਰ ਉਹ ਆਪਾਂ ਦੇਣਾ ਨਹੀਂ ਹਜੇ ਕਿ ਉਹ 1000 ਰੁਪਇਆ ਜਦ ਮਹਿਲਾਵਾਂ ਦਾ ਖਜ਼ਾਨੇ ਵਿੱਚ ਪੂਰਾ ਹੋ ਜਾਊਗਾ ਤੇ ਉਹ 1000 ਰੁਪਇਆ ਉਸ ਟਾਈਮ ਨਾਲ ਉਹਨਾਂ ਨੇ ਲਾ ਕੇ ਉਹ ਰੂਟੀਨ ਵਾਈਜ਼ ਚੱਲਦਾ ਰਹਿਣਾ, ਮਹੀਨੇ ਦੇ ਮਹੀਨੇ ਉਹ 1000 ਰੁਪਇਆ ਮਾਤਾਵਾਂ ਭੈਣਾਂ ਨੂੰ ਮੇਰੀਆਂ ਨੂੰ ਜਾਊਗਾ ਤੇ ਉਹ ਕੱਟਿਆ ਨਹੀਂ ਜਾਊਗਾ ਕਦੇ ਵੀ, ਜਿਸ ਤਰ੍ਹਾਂ ਜ਼ੀਰੋ ਬਿੱਲ ਆ।
ਸੋ ਧੰਨਵਾਦ ਜੀ। ਸੋ ਇਹ aam aadmi party ਦੇ ਵਰਕਰ, ਵਲੰਟੀਅਰ ਜਾਂ ਨੇਤਾ ਜਿਹੜੇ ਕਾਰਜਕਰਤਾ ਕਹਿ ਲਓ ਇੱਥੇ ਮੌਜੂਦ ਹੈ, ਜਿਨ੍ਹਾਂ ਵੱਲੋਂ ਮਾਲਵਿੰਦਰ ਸਿੰਘ ਕੰਗ ਹੋਰਾਂ ਦੀ ਜਿੱਤ ਤੇ ਖੁਸ਼ੀ ਜ਼ਾਹਿਰ ਕੀਤੀ ਜਾ ਰਹੀ ਹੈ। ਹੋਰ ਪਾਸੇ ਵੀ ਜਿਹੜਾ ਇਲਾਕੇ ਦੇ ਵਿੱਚ ਉਹਨਾਂ ਦੀ ਜਿੱਤ ਤੋਂ ਬਾਅਦ ਹਰ ਪਾਸੇ aam aadmi party ਦੇ ਵਰਕਰਾਂ ਵੱਲੋਂ ਜਸ਼ਨ ਮਨਾਏ ਜਾ ਰਹੇ ਨੇ। ਤਸਵੀਰਾਂ ਕੀਰਤਪੁਰ ਸਾਹਿਬ ਤੇ ਹੈ, ਦੇਖਦੇ ਰਹੋ ਹਮਦਰਦ ਟੀਵੀ।